ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜਿਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵ, ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਇਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਗਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ ਨਿਮਾਣਿਆਂ ਦੇ ਪਾਣ, ਨਿਤਾਣਿਆਂ ਦੇ ਤਾਣ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਅਨੰਦ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਪਰਮਾਤਮਾ ਨੇ ਜਿੰਦ ਨੂੰ ਸਰੀਰ ਗੁਫਾ ਵਿੱਚ ਟਿਕਾ ਕੇ ਜੀਵ ਨੂੰ ਬੋਲਣ ਦੀ ਸ਼ਕਤੀ ਦੇ ਦਿੱਤੀ। ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾ ਗੁਪਤ ਰਖਾਇਆ। ਸਾਡੀਆਂ ਨੌ ਗੋਲਕਾਂ ਨੇ, ਇੱਕ ਮੂੰਹ, ਦੋ ਕੰਨ, ਦੋ ਅੱਖਾਂ, ਦੋ ਨਾਸਾਂ, ਇੱਕ ਗੁਦਾ, ਇੱਕ ਲਿੰਗ ਅਤੇ ਦਸਵਾਂ ਗੁਪਤ ਰਖਾਇਆ। ਪਰਮਾਤਮਾ ਨੇ ਉਹ ਦਸਵਾਂ ਜਿਹੜਾ ਹੈ ਗੁਪਤ ਰੱਖਿਆ ਹੈ। ਜਿਹੜਾ ਗੁਪਤ ਰੱਖਿਆ ਉਹ ਸਾਡੇ ਦਿਮਾਗ ਦੇ ਅੰਦਰ ਹੈ। ਦਸਵੇਂ ਦਰ ਦਿਮਾਗ ਨੂੰ ਲੁਕਵਾਂ ਰੱਖਿਆ।
ਜਦੋਂ ਇਨਸਾਨ ਦੇ ਵਿਚਾਰ ਬਦਲਦੇ ਨੇ, ਉਦੋਂ ਇਹ ਜ਼ਿੰਦਗੀ ਬਦਲਦੀ ਹੈ। ਜਦੋਂ ਇਨਸਾਨ ਦੇ ਵਿਚਾਰ ਬਦਲਦੇ ਨੇ, ਉਦੋਂ ਇਹ ਰੱਬ ਦਾ ਰੂਪ ਬਣਦਾ ਹੈ। ਮਾਇਆ ਨਾਲ, ਰੁਤਬਿਆਂ ਦੇ ਨਾਲ ਜਾਂ ਥਾਂ ਟਿਕਾਣਾ ਬਦਲਣ ਦੇ ਨਾਲ ਉਹ ਸਕੂਨ ਜਾਂ ਉਹ ਜ਼ਿੰਦਗੀ ਬਾਹਰ ਦਾ ਪਹਿਰਾਵਾ ਬਦਲ ਸਕਦਾ, ਅੰਦਰ ਦਾ ਨਹੀਂ। ਹਾਂ, ਜਿੱਦਣ ਅੰਦਰ ਬਦਲਦਾ, ਉਦੋਂ ਸਤਿਗੁਰੂ ਕਹਿੰਦੇ ਨੇ ਇਹ ਦਸਵੇਂ ਦੁਆਰ ਤੇ ਜਾ ਕੇ ਸੁਰਤ ਟਿਕਦੀ ਹੈ। ਗੁਰਦੁਆਰੇ ਲਾਏ ਭਾਵਨੀ ਇਕਨਾ ਦਸਵਾਂ ਦੁਆਰ ਦਿਖਾਇਆ। ਪਰਮਾਤਮਾ ਨੇ ਜਿਨ੍ਹਾਂ ਨੂੰ ਗੁਰੂ ਦੇ ਦਰ ਤੇ ਅਪੜਾ ਕੇ ਆਪਣੇ ਨਾਮ ਦੀ ਸ਼ਰਧਾ ਬਖਸ਼ੀ, ਪ੍ਰੇਮ ਬਖਸ਼ਿਆ, ਉਹਨਾਂ ਨੂੰ ਦਸਵਾਂ ਦਰ ਵੀ ਵਿਖਾ ਦਿੱਤਾ ਅਤੇ ਉਹ ਦਿਖਾਇਆ ਸਿਮਰਨ ਦੇ ਨਾਲ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡਾ ਜਿਹੜਾ ਅਧਿਆਤਮਕ ਆਨੰਦ ਦਾ ਮੂਲ ਤਾਂ ਸਤ ਵਿਚਾਰ ਹੈ। ਵਿਚਾਰ ਕਰਨੀ ਹੈ ਮਨ ਦੇ ਨਾਲ ਅਤੇ ਵਿਚਾਰ ਆਪਣੇ ਸਾਫ ਸੁਥਰੇ ਰੱਖਣੇ ਨੇ। ਅਤਹਿ ਅਨੇਕ ਰੂਪ ਨੌ ਨਵ ਨਿਧ ਤਿਸ ਦਾ ਅੰਤ ਨ ਜਾਈ ਪਾਇਆ। ਅਨੇਕਾਂ ਰੂਪਾਂ ਵਾਲਾ ਪਰਮਾਤਮਾ ਨਵ ਨਿਧ, ਜਿਹਦਾ ਖਜ਼ਾਨਾ ਉਸ ਅਵਸਥਾ ਵਿੱਚ ਮਨੁੱਖ ਅਨੇਕਾਂ ਰੰਗਾਂ ਰੂਪਾਂ ਵਿੱਚ ਵਿਆਪਕ ਦਿਸਦਾ, ਉਹਨੂੰ ਕਹਿੰਦੇ ਨਵ ਨਿਧ। ਉਹਦੇ ਖਜ਼ਾਨੇ ਦਾ ਕੋਈ ਅੰਤ ਨਹੀਂ ਹੈ, ਉਹਦੇ ਭੰਡਾਰੇ ਦਾ ਕੋਈ ਅੰਤ ਨਹੀਂ ਹੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਪਿਆਰਿਆ, ਪਰਮਾਤਮਾ ਦਾ ਜਿਹਦਾ ਰੰਗ ਰੂਪ ਨਹੀਂ ਹੈ ਤੇ ਜਿਹਦਾ ਖਜ਼ਾਨੇ ਦਾ ਪਤਾ ਨਹੀਂ ਕਿਤਨਾ ਕੁ ਵੱਡਾ ਖਜ਼ਾਨਾ ਹੈ, ਸਤਿਗੁਰੂ ਉਹ ਖਜ਼ਾਨਾ ਸਾਨੂੰ ਬਖਸ਼ਿਸ਼ ਕਰ ਦਿੰਦੇ ਨੇ। ਦੱਦੈ ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਪਰ ਉਹ ਦਾਤ ਰੱਬ ਦੀ ਆਪਣੀ ਮਰਜ਼ੀ ਹੈ, ਉਹ ਕਿਹਨੂੰ ਦੇਣਗੇ ਜਾਂ ਕਿਹਨੂੰ ਦੇਣੀ ਹੈ, ਇਹ ਰੱਬ ਨੂੰ ਪਤਾ ਹੈ। ਪਰ ਸਤਿਗੁਰੂ ਕਹਿੰਦੇ ਨੇ ਕਿ ਤੂੰ ਤਾਂ ਭੰਡਾਰੇ ਦਾ ਆਨੰਦ ਲੈ ਸਕਦਾ, ਕਿਉਂਕਿ ਜੋ ਭੰਡਾਰਾ ਮੁੱਕਦਾ ਨਹੀਂ ਹੈ, ਜੋ ਖਜ਼ਾਨਾ ਮੁੱਕਦਾ ਨਹੀਂ ਹੈ, ਉਹਦਾ ਅੰਤ ਲੈ ਸਕਦਾ, ਖਜ਼ਾਨੇ ਦਾ ਅੰਤ ਨਹੀਂ ਪਾਇਆ ਜਾ ਸਕਦਾ, ਆਨੰਦ ਲੈ ਸਕਦਾ। ਸਤਿਗੁਰੂ ਕਹਿੰਦੇ ਨੇ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਏ। ਕਿੰਨਾ ਕੁ ਆਨੰਦ ਹੈ, ਕਿਤਨਾ ਕੁ ਸਕੂਨ ਹੈ, ਇਹ ਨਹੀਂ ਕਿਸੇ ਨੇ ਪਾਇਆ, ਆਨੰਦ ਜ਼ਰੂਰ ਪਾਇਆ। ਰੱਬ ਦੇ ਪਾਰਾਵਾਰ ਕਿਸੇ ਨੇ ਨਹੀਂ ਪਾਇਆ, ਹਾਂ ਪਾਰਾਵਾਰ ਦਾ ਸਕੂਨ, ਉਹਦਾ ਆਨੰਦ ਹਰ ਇੱਕ ਨੇ ਮਾਣਿਆ, ਜਿਨ੍ਹਾਂ ਨੇ ਰੱਬ ਦੇ ਨਾਲ ਪ੍ਰੇਮ ਕੀਤਾ, ਰੱਬ ਦੇ ਨਾਲ ਮੁਹੱਬਤ ਕੀਤੀ। ਕਹੈ ਨਾਨਕ ਹਰ ਪਿਆਰੈ ਜੀਉ, ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ। ਦੁਬਾਰਾ ਫਿਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਭਾਈ ਪਰਮਾਤਮਾ ਨੇ ਇੱਕ ਬਾਜਾ ਪਵਨ ਵਜਾ ਦਿੱਤਾ, ਬੋਲਣ ਦੀ ਸ਼ਕਤੀ ਸਾਡੇ ਲਈ।
ਜਿਹੜੀ ਮਰਜ਼ੀ ਸੁਰ ਅਤੇ ਜਿਵੇਂ ਹਾਰਮੋਨੀਅਮ ਦੀਆਂ ਸੁਰਾਂ ਨੇ, ਭਾਵੇਂ ਤੰਤੀ ਸਾਜ਼ ਨੇ, ਉਹਨਾਂ ਦੀਆਂ ਤੰਦਾਂ ਨੇ, ਹੁਣ ਜਿਹੜੀ ਨੱਪਾਂਗੇ ਆਵਾਜ਼ ਉੱਦਾਂ ਦੀ ਆਉਣੀ ਹੈ। ਉਸ ਆਵਾਜ਼ ਦੇ ਨਾਲ ਆਵਾਜ਼ ਮਿਲਾਉਣੀ ਨੂੰ ਕਲਾ ਕਹਿੰਦੇ ਨੇ, ਉਹ 'ਤੇ ਗਾਉਣ ਨੂੰ ਇੱਕ ਕਲਾ ਕਹਿੰਦੇ ਨੇ। ਸੁਰਾਂ ਦੇ ਨਾਲ ਸੁਰ ਮਿਲਾ ਕੇ ਚੱਲਣ ਨੂੰ ਕਲਾ ਕਹਿੰਦੇ ਨੇ। ਹੁਣ ਇੱਥੇ ਸਤਿਗੁਰੂ ਕਹਿੰਦੇ ਬਾਜਾ ਪਵਨ ਵਜਾਇਆ। ਹੁਣ ਬਾਜਾ ਰੱਬ ਨੇ, ਇਹ ਸਾਡੀ ਜ਼ਿੰਦਗੀ ਹੈ। ਬਾਜਾ ਜਿਹੜਾ ਸੁਰ ਦੇ ਵਿੱਚ ਹੈ, ਤਾਲ ਦੇ ਵਿੱਚ ਹੈ ਅਤੇ ਉਹ ਚੰਗਾ ਲੱਗਦਾ ਹੈ। ਹੁਣ ਰਾਗ ਸਾਡੇ ਆਪਣੀ ਮਰਜ਼ੀ, ਅਸੀਂ ਕਿਹੜਾ ਰਾਗ ਵਜਾਉਣਾ ਹੈ, ਕਿਹੜੀ ਰੀਤ ਵਜਾਉਣੀ ਹੈ। ਸਤਿਗੁਰੂ ਕਹਿੰਦੇ ਨੇ ਬਾਜਾ ਜ਼ਿੰਦਗੀ ਦਾ ਤੇਰੇ ਕੋਲ ਹੈ, ਹੁਣ ਸੁਰਾਂ ਤੈਂ ਕੱਢਣੀਆਂ ਨੇ, ਚੰਗੀ ਕੱਢ ਭਾਵੇਂ ਮੰਦੀ ਕੱਢ, ਉਹ ਤੇਰੇ ਕੋਲ ਹੈ। ਬਾਜੇ ਦੀ ਸੁਰ ਤੂੰ ਜਿਹੜੀ ਮਰਜ਼ੀ ਕੱਢ ਲੈ, ਸੁਰ ਨੇ ਤੈਨੂੰ ਕਹਿਣਾ ਨਹੀਂ ਹੈ, ਨਾ ਤੈਨੂੰ ਬਾਜੇ ਨੇ ਕਹਿਣਾ। ਪਰ ਇਤਨੀ ਗੱਲ ਜ਼ਰੂਰ ਹੈ, ਜਿਹੜੀਆਂ ਸੁਰਾਂ ਜ਼ਿੰਦਗੀ ਦੀਆਂ ਸ਼ੁਰੂ ਹੋ ਗਈਆਂ ਤਾਂ ਉਹਨਾਂ ਨੇ ਭਲਕੇ ਤੈਨੂੰ ਜ਼ਰੂਰ ਕਹਿਣਾ ਹੈ ਕਿ ਜਿਹੜੀ ਤੂੰ ਤੰਦ ਛੇੜਦਾ ਪਿਆ, ਇਹ ਤੰਦ ਲੈ ਤੇਰੇ ਲਈ ਦੁਖਦਾਈ ਹੈ। ਜਿਹੜੀ ਸੁਰ ਨੂੰ ਤੂੰ ਛੇੜਦਾ ਪਿਆ, ਇਹ ਤੇਰੇ ਲਈ ਦੁਖਦਾਈ ਹੈ। ਤਾਂ ਸਤਿਗੁਰੂ ਕਹਿੰਦੇ ਨੇ ਬਾਜਾ ਪਵਨ ਵਜਾਇਆ। ਰੱਬ ਨੇ ਬਾਜਾ ਪਵਨ ਦੇ ਨਾਲ, ਹਵਾ ਦੇ ਨਾਲ ਵਜਾਇਆ, ਸਵਾਸਾਂ ਦੇ ਨਾਲ ਵਜਾਇਆ ਅਤੇ ਤੇਰਾ ਤਕਰੀਬਨ ਸਵਾਸਾਂ ਦੀ ਲੜੀ ਬਰਕਰਾਰ ਹੈ ਤਾਂ ਹਰ ਇੱਕ ਆਨੰਦ ਹੈ। ਜੇ ਸਵਾਸਾਂ ਦੀ ਲੜੀ ਹੈ ਹੀ ਨਹੀਂ, ਫਿਰ ਤਾਂ ਡੈੱਡ ਬੋਡੀ ਹੈ, ਫਿਰ ਤਾਂ ਮਿੱਟੀ ਦੀ ਢੇਰੀ ਹੈ। ਜੇ ਸਕੂਨ ਹੈ, ਜੇ ਆਨੰਦ ਹੈ, ਤਾਂ ਇਹਦੇ ਕਰਕੇ ਹੈ ਕਿ ਇਹਦਾ ਬਾਜਾ ਪਵਨ ਚੱਲਦਾ ਪਿਆ ਹੈ। ਰੱਬ ਨੇ ਸਵਾਸਾਂ ਦੀ ਲੜੀ ਬਰਕਰਾਰ ਰੱਖੀ ਹੈ। ਜੇ ਹੈ ਤਾਂ ਕਹਿੰਦੇ ਰੱਬ ਦਾ ਸ਼ੁਕਰ ਕਰ, ਰੱਬ ਦਾ ਧੰਨਵਾਦ ਕਰ। ਤੰਦਰੁਸਤ ਸਰੀਰ ਹੋਵੇ, ਰੱਬ ਨੇ ਆਪਣੇ ਦਰ ਤੇ ਨੂੰ ਪ੍ਰਵਾਨਿਆ ਹੋਵੇ, ਤਾਂ ਜਿਤਨਾ ਸ਼ੁਕਰ ਕਰ ਸਕਦਾ ਰੱਬ ਦਾ, ਜਿਤਨਾ ਧੰਨਵਾਦ ਕਰ ਸਕਦਾ, ਉਤਨਾ ਧੰਨਵਾਦ ਕਰਨਾ ਚਾਹੀਦਾ, ਕਿਉਂਕਿ ਰੱਬ ਦੇ ਦਰ ਤੇ ਉਹ ਆਉਂਦੇ ਨੇ ਜਿਨ੍ਹਾਂ ਨੂੰ ਸੱਦਾ ਮਿਲਦਾ ਹੈ, ਜਿਨ੍ਹਾਂ ਨੂੰ ਦਿਲੋਂ ਗੁਰੂ ਪ੍ਰਵਾਨ ਕਰਦੇ ਨੇ। ਬੜੀ ਦੁਨੀਆ ਹੈ, ਬੜੀ ਦੁਨੀਆ ਦੇ ਵਿੱਚ ਕੋਈ ਵਿਰਲਾ ਮੰਦਰ ਜਾਂਦਾ ਹੈ, ਮਸੀਤੇ ਜਾਂਦਾ ਹੈ, ਗੁਰਦੁਆਰੇ ਜਾਂਦਾ ਹੈ, ਪਰ ਇੱਥੇ ਆਉਣ ਦਾ ਸਤਿਗੁਰਾਂ ਨੇ ਇੱਕ ਨੇਮ ਬਣਾਇਆ, ਨਿਤਨੇਮ ਹੈ, ਸ਼ਾਮ ਦਾ ਸਵੇਰ ਦਾ। ਹੁਣ ਜੇ ਸਤਿਗੁਰਾਂ ਨੇ ਸਾਨੂੰ ਇਹ ਨਿਤਨੇਮ ਬਖਸ਼ੇ ਹੈ, ਜਿਵੇਂ ਸਤਿਗੁਰਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਤਾਂ ਜਦੋਂ ਸੱਤ ਪੋਹ ਦੀ ਜਿਹੜਾ ਸਵੇਰ ਹੈ, ਸਤਪੋ ਨੂੰ ਕਿਲ੍ਹਾ ਛੱਡਿਆ ਸੀ ਅਤੇ ਜਦੋਂ ਸਵੇਰ ਅੱਗੇ ਹੁੰਦੀ ਹੈ, ਸਾਰੀ ਰਾਤ ਇੱਦਾਂ ਹੀ ਲੰਘੇ, ਕਦੇ ਉਧਰ ਨੂੰ ਕਦੇ ਉਧਰ ਨੂੰ ਭੱਜ। ਸਰਸਾ ਨਦੀ ਦੇ ਨੇੜੇ ਗਏ, ਅੰਮ੍ਰਿਤ ਵੇਲਾ ਹੋਇਆ। ਸਤਿਗੁਰੂ ਕਹਿੰਦੇ ਭੁੱਖ ਲੱਗੀ ਹੈ ਸਾਨੂੰ। ਤਾਂ ਉੱਥੇ ਕਾਹਦੀ ਭੁੱਖ ਸੀ? ਕਿਉਂਕਿ ਉਹਨਾਂ ਦਾ ਨੇਮ ਸੀ ਨਿਤਨੇਮ ਦਾ। ਨਿਤਨੇਮ ਕਰਨਾ ਆਸਾ ਦੀ ਪੰਜਾਂ ਬਾਣੀਆਂ ਦੀ ਦਾ ਤੇ ਆਸਾ ਜੀ ਦੀ ਵਾਰ ਦਾ। ਸਿੰਘਾਂ ਨੂੰ ਕਿਹਾ ਕਿ ਸਿੰਘੋ ਬਚਾਓ, ਬਾ ਕਮਾਲ ਸਿੰਘ ਹੋਣਗੇ। ਤੜ ਤੜ ਦੀ ਆਵਾਜ਼ ਆਉਂਦੀ ਹੈ ਗੋਲੀਆਂ ਦੀ, ਅਤੇ ਗੋਲੀਆਂ ਵੀ ਬੁਛਾਰ ਦੇ ਨਾਲ ਆਉਂਦੀਆਂ ਨੇ, ਤੀਰਾਂ ਦੀ ਬੁਛਾਰ ਹੁੰਦੀ ਹੈ। ਸਤਿਗੁਰੂ ਚੌਂਕੜਾ ਮਾਰ ਕੇ ਬਹਿ ਗਏ। ਉੱਥੇ ਉਹਨਾਂ ਨੇ ਥਾਂ ਥੋੜ੍ਹਾ ਲੱਭੀ ਹੋਣੀ ਕਿ ਇੱਥੇ ਝਾੜੀਆਂ ਨੇ, ਇੱਥੇ ਆਹ ਫੂਸ ਹੈ ਜਾਂ ਇੱਥੇ ਰੋੜੀਆਂ ਨੇ। ਜਿੱਥੇ ਬਹਿ ਗਏ ਬਹਿ ਗਏ, ਜਿੱਥੇ ਗੁਰੂ ਬਹਿ ਗਏ ਉੱਥੇ ਉਹ ਗੁਰੂ ਕੇ ਲਾਡਲੇ ਸਿੱਖ ਵੀ ਬਹਿ ਗਏ। ਮੰਨ ਲਓ ਇਹ ਸਤਿਗੁਰਾਂ ਨੇ ਸਾਨੂੰ ਜ਼ਿੰਦਗੀ ਦਾ ਨੇਮ ਦਿੱਤਾ ਕਿ ਇਹ ਤੋਂ ਵੱਡੀ ਤਾਂ ਮੁਸੀਬਤ ਇਨਸਾਨ ਦੇ ਲਈ ਕੋਈ ਹੋ ਨਹੀਂ ਸਕਦੀ। ਪਿੱਛੇ ਗੋਲੀਆਂ ਦੀ ਬੁਛਾਰ, ਤੀਰਾਂ ਪਿੱਛੇ ਮੌਤ ਹੈ, ਮੌਤ ਅੱਗੇ ਵੀ ਹੈ, ਸਰਸਾ ਨਦੀ ਆਪਣੇ ਜੋਬਨ ਤੇ ਹੈ। ਪਰ ਫਿਰ ਵੀ ਸਤਿਗੁਰੂ ਕਹਿੰਦੇ ਭਾਈ ਆਪਾਂ ਨਿਤਨੇਮ ਕਰਨਾ, ਗੁਰਬਾਣੀ ਪੜ੍ਹੀਏ ਅਤੇ ਸੁਣੀਏ। ਨੇਮ ਜ਼ਿੰਦਗੀ ਦਾ ਬੜਾ ਜ਼ਰੂਰੀ ਹੈ। ਨੇਮ ਜਿਹੜਾ ਹੈ ਇਹ ਦੁਨੀਆ ਦੇ ਵਿੱਚ ਮਾਣ ਸਤਿਕਾਰ ਨੇਮ ਦੇ ਨਾਲ ਮਿਲਦਾ, ਰੱਬ ਦੇ ਦਰ 'ਤੇ ਥਾਂ ਮਿਲਦੀ ਹੈ ਤਾਂ ਨੇਮ ਦੇ ਨਾਲ ਮਿਲਦੀ ਹੈ। ਜੇ ਸਾਡਾ ਨੇਮ ਨਹੀਂ ਹੈ ਨਾ ਤਾਂ ਕੋਈ ਥਾਂ ਨਹੀਂ ਹੈ। ਮੰਨ ਲਓ ਸਾਡਾ ਖਾਣਾ ਹੀ ਹੈ, ਖਾਣੇ ਦਾ ਕੋਈ ਨੇਮ ਨਹੀਂ ਸਾਡਾ, ਸਵੇਰੇ ਖਾਧਾ, ਸ਼ਾਮੀ ਖਾਧਾ, ਜਾਂ ਅਸੀਂ ਕਈ ਕਈ ਦਿਨ ਖਾਧਾ ਨਾ, ਸਰੀਰ ਦੀ ਕੀ ਹਾਲਤ ਹੋਵੇਗੀ। ਜਿਹੜੇ ਹਿਸਾਬ ਦੇ ਨਾਲ ਅਸੀਂ ਨੇ ਨੇਮ ਬਣਾਇਆ, ਇੱਕ ਵਾਰ ਮੰਦਰ ਗਏ, ਇੱਕ ਵਾਰ ਫਿਰ ਮਹੀਨੇ ਬਾਅਦ ਜਾਂ ਜਾਣੇ ਵੀ ਆ ਉੱਥੇ ਤਾਂ ਮਨ ਨਹੀਂ ਟਿਕਦਾ। ਜੇ ਤਨ ਦੀ ਖੁਰਾਕ ਭੋਜਨ ਹੈ ਤਾਂ ਮਨ ਦੀ ਖੁਰਾਕ ਬਾਣੀ ਹੈ। ਤੰਦਰੁਸਤ ਰਹਿਣਾ ਹੈ, ਰੱਬ ਦੇ ਦਰ 'ਤੇ ਪ੍ਰਵਾਨ ਹੋਣਾ ਤਾਂ ਮਨ ਨੇ ਹੋਣਾ। ਮਨ ਨੂੰ ਤਾਂ ਖੁਰਾਕ ਉੱਦਾਂ ਦੀ ਦੇਈਏ ਜਿਹੜਾ ਸਾਡਾ ਮਨ ਮੰਨਦਾ ਕਿ ਆਹ ਖੁਰਾਕ ਹੈ, ਸਤਿਗੁਰੂ ਸਾਨੂੰ ਦੇ ਰਹੇ ਨੇ ਕਿ ਮਨ ਦੀ ਖੁਰਾਕ ਬਾਣੀ ਹੈ, ਮਨ ਦੀ ਖੁਰਾਕ ਸੰਗਤ ਹੈ, ਮਨ ਦੀ ਖੁਰਾਕ ਗੁਰੂ ਦੇ ਅਲਫਾਜ਼ ਨੇ। ਤਾਂ ਜਦੋਂ ਇਹ ਐਦਾਂ ਜ਼ਿੰਦਗੀ ਦੇ ਵਿੱਚ ਆਪਣੇ ਲਾਗੂ ਕਰਦਾ, ਸਤਿਗੁਰੂ ਕਹਿੰਦੇ ਨੇ ਫਿਰ ਉਦੋਂ ਗੱਲ ਬਣਦੀ ਹੈ। ਕਹੇ ਨਾਨਕ ਹਰ ਪਿਆਰੇ ਜੀਉ। ਸਤਿਗੁਰੂ ਕਹਿੰਦੇ ਨੇ ਹਰ ਇੱਕ ਦੇ ਅੰਦਰ, ਭਾਵੇਂ ਇਸਲਾਮ ਧਰਮ ਦਾ, ਹਿੰਦੂ, ਜਿਹੜੇ ਵੀ ਮਰਜ਼ੀ ਫਿਰਕੇ ਦਾ, ਰੱਬ ਨੇ ਸਵਾਸ ਤਾਂ ਇੱਕੋ ਜਿਹੇ ਦਿੱਤੇ ਨੇ ਨਾ, ਜਿੰਦ ਤਾਂ ਇੱਕੋ ਜਿਹੀ ਦਿੱਤੀ ਹੈ ਸਾਰਿਆਂ ਨੂੰ। ਵੰਡੀਆਂ ਤਾਂ ਬਾਅਦ ਦੇ ਵਿੱਚ ਪਾਈਆਂ ਨੇ। ਸੁੰਨਤ ਕਰ ਦਿੱਤੀ ਮੁਸਲਮਾਨ ਬਣ ਗਿਆ, ਮੁੰਡਨ ਕਰ ਦਿੱਤਾ ਹਿੰਦੂ ਬਣ ਗਏ। ਤਾਂ ਬਾਅਦ ਦੇ ਵਿੱਚ ਵੰਡੀਆਂ ਪਈਆਂ ਨੇ। ਰੱਬ ਨੇ ਥੋੜ੍ਹਾ ਕਿਸੇ ਕਰਕੇ ਵੰਡੀ ਪਾਈ ਹੈ, ਸਰੀਰ ਕਰਕੇ ਥੋੜ੍ਹਾ ਰੱਬ ਨੇ ਵੰਡੀ ਪਾਈ ਹੈ। ਜੇ ਇੱਦਾਂ ਹੀ ਹੋਣਾ ਸੀ ਰੱਬ ਨੇ ਪਹਿਲਾਂ ਹੀ ਪਾਉਣੀਆਂ ਸੀ।
ਤਾਂ ਜਦੋਂ ਇਹਦਾ ਪੁਕਾਰ ਕਰਦੇ ਸੀ, ਨਾ ਤਾਂ ਕਬੀਰ ਜੀ ਨੂੰ ਉਹਨਾਂ ਨੇ ਇਸਲਾਮ ਦੇ ਵਿੱਚ ਮੰਨਿਆ ਅਤੇ ਨਾ ਉਹਨਾਂ ਨੇ ਹਿੰਦੂ ਧਰਮ ਦੇ ਵਿੱਚ ਮੰਨਿਆ, ਕਿਉਂਕਿ ਨੀਰੂ ਅਤੇ ਨਿੰਮੇ ਨੂੰ ਇਹ ਗੰਗਾ ਦੀ ਪੌੜੀਆਂ ਤੇ ਮਿਲੇ ਨੇ। ਕੋਈ ਪਤਾ ਨਹੀਂ ਇਹਨਾਂ ਦੀ ਕਾਸਟ ਕੀ ਹੈ, ਜਿਹੜੇ ਧਰਮ ਜਿਹੜੇ ਲੋਕ ਕਹਿੰਦੇ ਨੇ ਨਾ। ਹੁਣ ਕਬੀਰ ਜੀ ਉਹਨਾਂ ਨੂੰ ਸਵਾਲ ਕਰਦੇ ਨੇ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ। ਬੇਸ਼ੱਕ ਮੈਂ ਪੌੜੀਆਂ ਤੇ ਲੱਭਿਆ ਮੇਰੇ ਮਾਂ-ਬਾਪ ਜਿਨ੍ਹਾਂ ਨੇ ਮੈਨੂੰ ਪਾਲਿਆ, ਪਰ ਆਇਆ ਤਾਂ ਮਾਤਾ ਦੇ ਉਦਰ ਦੇ ਰਾਹੀਂ ਆ। ਸਾਰੇ ਆਏ ਨੇ, ਜੇ ਤੁਹਾਡਾ ਆਉਣ ਦਾ ਤਰੀਕਾ ਕੋਈ ਹੋਰ ਹੈ, ਰੱਬ ਨੇ ਤੁਹਾਨੂੰ ਇੱਥੇ ਸਿੱਧਾ ਘੱਲਿਆ ਹੋਵੇ ਧਰਤੀ ਤੇ, ਤਾਂ ਆਨ ਬਾਟ ਕਾਹੇ ਨਹੀਂ ਆਇਆ। ਜੇ ਮੇਰੇ ਨਾਲ ਨਫ਼ਰਤ ਕਰਦੇ ਹੋ, ਮੇਰਾ ਰਸਤਾ ਉਹੀ ਮਾਤਾ ਦੇ ਉਦਰ ਦੇ ਰਾਹੀਂ, ਤੁਹਾਡਾ ਰਸਤਾ ਉਹ, ਤਾਂ ਫਿਰ ਨਫ਼ਰਤ ਕਾਹਦੀ ਹੈ? ਜਦ ਰੱਬ ਨੇ ਨਹੀਂ ਫਰਕ ਰੱਖਿਆ, ਤੁਸੀਂ ਕਾਹਦੀ ਨਫ਼ਰਤ ਕਰਦੇ ਹੋ ਰੱਬ ਨੂੰ ਪੜ੍ਹ ਕੇ, ਰੱਬ ਨੂੰ ਸੁਣ ਕੇ? ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ। ਜੋ ਹਮ ਕਤ ਲੋਹੂ ਤੁਮ ਕਤ ਦੂਧ। ਇਹ ਤਾਂ ਗੱਲ ਹੋ ਗਈ ਰੱਬ ਦੀ। ਮਤੇ ਦੂਜੀ ਕਹਿੰਦੇ ਸਰੀਰ ਦੇ ਤਲ ਤੇ ਸਾਨੂੰ ਦੇ ਦਿਓ ਕਿ ਤੁਹਾਡੇ ਰਗਾਂ ਦੇ ਵਿੱਚ ਦੁੱਧ ਵਗਦਾ ਹੋਵੇ, ਸਾਡੇ ਲਹੂ ਵਗਦਾ, ਤੁਹਾਡਾ ਵੱਖਰਾ ਹੋਵੇ, ਸਾਡਾ ਵੱਖਰਾ ਹੋਵੇ, ਸਾਨੂੰ ਸਰੀਰ ਦੇ ਤਲ ਤੇ ਵੀ ਦੇ ਦਿਓ ਕਿ ਰੱਬ ਨੇ ਫਰਕ ਕੀਤਾ। ਰੱਬ ਨੇ ਤਾਂ ਕੋਈ ਫਰਕ ਕੀਤਾ ਨਹੀਂ, ਦੁਨੀਆ ਤੇ ਇਨਸਾਨ ਨੇ ਫਰਕ ਕੀਤਾ। ਤਾਂ ਸਤਿਗੁਰੂ ਇਹ ਸਰਬ ਸਾਂਝੀ ਵਾਲਤਾ ਦੀ ਬਾਣੀ ਹੈ। ਇਹ ਕਹਿੰਦੇ ਨੇ ਕਹੇ ਨਾਨਕ ਹਰ ਪਿਆਰੈ, ਹਰ ਦਾ ਭਾਵ ਹਰ ਇੱਕ ਇਨਸਾਨ। ਇਹ ਕਹੇ ਨਾਨਕ ਹਰ ਪਿਆਰੈ ਜੀਉ ਗੁਫਾ ਅੰਦਰ ਰੱਖੈ ਬਾਜਾ ਪਵਨ। ਜਿਹਨੇ ਪੈਦਾ ਕੀਤਾ ਰੱਬ ਨੇ ਉਹਨੂੰ ਪਵਨ ਦਿੱਤਾ, ਬੋਲਣ ਦੀ ਤਾਕਤ ਦਿੱਤੀ ਹੈ, ਸੁਣਨ ਦੀ ਤਾਕਤ ਦਿੱਤੀ ਹੈ, ਵੇਖਣ ਦੀ ਤਾਕਤ ਦਿੱਤੀ ਹੈ। ਰੱਬ ਨੇ ਹਰ ਇੱਕ ਤਾਕਤ ਦਿੱਤੀ ਹੈ, ਹਰ ਇੱਕ ਨੂੰ ਦਿੱਤੀ ਹੈ। ਤਾਂ ਉਹ ਤਾਕਤ ਨੂੰ ਰੱਬ ਦੀ ਨੂੰ ਮਾਣ, ਆਪਣੀ ਜ਼ਿੰਦਗੀ ਦੀ ਤਾਕਤ ਬਣਾ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।